ਦਾਹੜੀ ਨਾਲੋਂ ਮੁੱਛਾਂ ਵਧ ਗਈਆਂ ਜਿਉਂ ਛੱਪੜਾਂ ਵਿੱਚ ਡੀਲਾ, ਨੀ ਤੁਹਾਡੀ ਬੁੜੀ ਨੇ ਮੁੰਨੀ ਪਟਾ ਲਈ। ਨੀ ਤੁਹਾਡੀ ਬੁੜੀ ਨੇ ਮੁੰਨੀ ਪਟਾ ਲਈ, ਸਾਡੇ ਬੁੜੇ ਨੇ ਕੀਲਾ ਨੀ ਬੋਲੀ ਮੋੜਨ ਦਾ, ਕਰ ਮੁਟਿਆਰੇ ਹੀਲਾ ਨੀ ਬੋਲੀ ਮੋੜਨ ਦਾ, ਕਰ ਮੁਟਿਆਰੇ ਹੀਲਾ ਨੀ ਬੋਲੀ ਮੋੜਨ ਦਾ। ਦਾਹੜੀ ਨਾਲੋਂ ਮੁੱਛਾਂ ਵਧ ਗਈਆਂ ਜਿਉਂ ਛੱਪੜਾਂ ਵਿੱਚ ਡੀਲਾ, ਨੀ ਤੁਹਾਡੀ ਬੁੜੀ ਨੇ ਮੁੰਨੀ ਪਟਾ ਲਈ। ਨੀ ਤੁਹਾਡੀ ਬੁੜੀ ਨੇ ਮੁੰਨੀ ਪਟਾ ਲਈ, ਸਾਡੇ ਬੁੜੇ ਨੇ ਕੀਲਾ ਨੀ ਬੋਲੀ ਮੋੜਨ ਦਾ, ਕਰ ਮੁਟਿਆਰੇ ਹੀਲਾ ਨੀ ਬੋਲੀ ਮੋੜਨ ਦਾ, ਕਰ ਮੁਟਿਆਰੇ ਹੀਲਾ ਨੀ ਬੋਲੀ ਮੋੜਨ ਦਾ। ਦਾਹੜੀ ਨਾਲੋਂ ਮੁੱਛਾਂ ਵਧ ਗਈਆਂ ਜਿਉਂ ਛੱਪੜਾਂ ਵਿੱਚ ਡੀਲਾ, ਨੀ ਤੁਹਾਡੀ ਬੁੜੀ ਨੇ ਮੁੰਨੀ ਪਟਾ ਲਈ। ਨੀ ਤੁਹਾਡੀ ਬੁੜੀ ਨੇ ਮੁੰਨੀ ਪਟਾ ਲਈ, ਸਾਡੇ ਬੁੜੇ ਨੇ ਕੀਲਾ ਨੀ ਬੋਲੀ ਮੋੜਨ ਦਾ, ਕਰ ਮੁਟਿਆਰੇ ਹੀਲਾ ਨੀ ਬੋਲੀ ਮੋੜਨ ਦਾ, ਕਰ ਮੁਟਿਆਰੇ ਹੀਲਾ ਨੀ ਬੋਲੀ ਮੋੜਨ ਦਾ, ਕਰ ਮੁਟਿਆਰੇ ਹੀਲਾ।